ਸਤਿ ਸ਼੍ਰੀ ਅਕਾਲ ਦਰਸ਼ਕ ਵੀਰੋ, ਤੁਹਾਡਾ ਸਵਾਗਤ ਹੈ ਆਪਣਾ ਪੇਜ Punjab Toor ਤੇ। ਆਪਾਂ ਤੁਹਾਡੇ ਵਾਸਤੇ ਦੋ ਹਜ਼ਾਰ ਨੌਂ ਮਾਡਲ ਗੱਡੀ ਲੈ ਕੇ ਆਂਦੀ ਹੈਗੀ ਇਨੋਵਾ, ਚਿੱਟੇ ਰੰਗ ਦੀ ਹੈ, ਪੂਰੀ ਸੋਹਣੀ ਤੇ ਸਾਫ਼ ਸੁਥਰੀ ਗੱਡੀ ਹੈ। ਮੇਰਾ ਵੀਰ ਵੀਡੀਓ ਨੂੰ ਫੁੱਲ ਦੇਖ ਲਿਓ ਤੇ ਪੇਜ ਨੂੰ ਕਰ ਲਿਓ ਫੋਲੋ Punjab Toor ਨੂੰ ਇੰਸਟਾਗ੍ਰਾਮ, YouTube ਤੇ ਫੇਸਬੁੱਕ ਤੇ ਸਪੋਰਟ ਜ਼ਰੂਰ ਕਰਿਆ ਕਰੋ ਮੇਰਾ ਵੀਰ। ਤੇ ਗੱਡੀ ਤੇ ਮਰਵਾਇਓ ਬਾਈ ਜੀ ਨਿਗਾਹ। ਜਿਹੜੀ ਟਾਇਰਾਂ ਦੀ ਹਾਲਤ ਹੈ ਉਹ ਸੱਤਰ ਤੋਂ ਪਝੱਤਰ ਪੈਸੇ ਟਾਇਰਾਂ ਦੀ ਹਾਲਤ ਹੈ। ਪੋਲੋ ਕੰਪਨੀ ਦੇ ਚਾਰੇ ਪੱਕੇ ਟਾਇਰ ਲੱਗੇ ਹੋਏ ਆ, ਵੀਲ ਕੱਪ ਲੱਗੇ ਹੋਏ ਆ, ਪੂਰੀ ਸੋਹਣੀ ਤੇ ਸਾਫ਼ ਸੁਥਰੀ ਗੱਡੀ ਆ। ਹਲਕੀ ਫੁਲਕੀ ਟਚਿੰਗ ਜ਼ਰੂਰ ਮਿਲ ਜੂਗੀ। ਸੀਸੇ ਬਾਈ ਜੀ ਸਾਰੇ ਨਾਲ ਦੇ ਗੱਡੀ ਦੇ, ਇਹਨੂੰ ਓਕੇ ਗੱਲਬਾਤ ਆ। ਤੇ ਸੈਂਟਰ ਲੌਕਿੰਗ ਵਾਲੀ ਗੱਡੀ ਦੇ ਨਾਲ ਚਾਬੀ ਆ ਬਾਈ ਜੀ। ਲੈ ਵੀ ਅੰਦਰ ਬਾਹਰ ਮਰਵਾਈ ਕਰਾ ਝਾਤ। ਗੱਡੀ ਬਹੁਤ ਸੋਹਣੀ ਤੇ ਸਾਫ਼ ਸੁਥਰੀ ਆ, ਮੈਟ ਪੂਰੇ ਸੋਹਣੇ ਲੱਗੇ ਹੋਏ ਗੱਡੀ ਨੂੰ ਤੇ ਜਿਹੜੀ ਟੱਚ ਆ ਉਹ ਵੱਡੀ ਲੱਗੀ ਵੀ ਆ। ਬੈਕ ਤੇ ਕੈਮਰਾ ਵੀ ਲੱਗਿਆ ਵਗਾ, ਠੀਕ ਆ ਜੀ। ਵਰਕਿੰਗ ਦੇ ਵਿੱਚ ਆ ਸਾਰੇ ਫੀਚਰ ਤੇ ਸੋਫਾ ਸੀਟ ਦੇ ਵਿੱਚ ਇਹ ਗੱਡੀ ਆ। ਦੋ ਹਜ਼ਾਰ ਨੌਂ ਮਾਡਲ ਜੀ ਫੋਰ, ਇੰਜਨ ਗੇਅਰ ਦੀ ਪੂਰੀ ਓਕੇ ਆ, ਸਰਵਿਸ ਹੋਈ ਵੀ, ਫਿਲਟਰ ਵਗੈਰਾ ਚੇਂਜ ਆ, ਪੂਰੀ ਸੋਹਣੀ ਤੇ ਸਾਫ਼ ਸੁਥਰੀ ਆ। ਲੈ ਵੀ ਛੱਤ ਤੇ ਮਰਵਾ ਦੀ ਕਰਾ ਨਿਗਾਹ, ਐਨ ਓਕੇ ਗੱਲਬਾਤ ਆ। ਬੈਕ ਸਾਈਡ ਤੇ ਵੀ ਲੈ ਵੀ ਕੈਮਰੇ ਤੇ ਮਰਾਈ ਕਰਾ ਨਿਗਾਹ, ਕੈਮਰਾ ਬਹੁਤ ਵਧੀਆ ਕੁਆਲਿਟੀ ਦਾ ਲੱਗਿਆ ਹੋਇਆ, ਬਹੁਤ ਸੋਹਣਾ ਤੇ ਸਾਫ਼ ਸੁਥਰੀ ਟੱਚ ਚੱਲਦੀ ਹੈਗੀ। ਲੈ ਵੀ ਮਰਵਾ ਦੇ ਕਰਾ ਨਿਗਾਹ ਛੱਤ ਤੇ, ਛੱਤ ਪੂਰੀ ਨਵੇਂ ਵਰਗੀ ਪਈ ਹੈ, ਐਨ ਓਕੇ ਗੱਲਬਾਤ ਆ। ਦੋ ਹਜ਼ਾਰ ਨੌਂ ਮਾਡਲ ਜੀ ਫੋਰ, ਚਿੱਟਾ ਕਲਰ। ਜਿੰਨੀ ਗੱਲਬਾਤ ਦਰਸ਼ਕ ਵੀਰੋ ਹੁੰਦੀ ਹੈ ਗੱਡੀ ਦੇ ਵਿੱਚ ਆਪਾਂ ਉਹਨੂੰ ਹੀ ਦੱਸਦੇ ਆ। ਸੈਂਟਰ ਲੌਕਿੰਗ ਵਾਲੀ ਗੱਡੀ ਦੇ ਨਾਲ ਚਾਬੀ ਹੈ ਤੇ ਇੰਜਨ ਤੇ ਮਰਾਉਣੇ ਨਿਗਾਹ ਬਾਈ ਜੀ। ਸਾਰੀ ਗੱਡੀ ਦੇ ਘੁੰਮ ਕੇ ਕਰਾ ਨਿਗਾਹ ਦੀ, ਪੂਰੀ ਸਾਫ਼ ਸੁਥਰੀ ਤੇ ਸੋਹਣੀ ਗੱਡੀ ਹੈ, ਕੋਈ ਕੰਮ ਖਰਚਾ ਨਹੀਂ ਗੱਡੀ ਦੇ ਵਿੱਚ। ਦੋ ਹਜ਼ਾਰ ਨੌਂ ਮਾਡਲ, ਸਾਰੇ ਸੀਸੇ ਨਾਲ ਦੇ ਆ, ਜੀ ਫੋਰ ਆ। ਲੈ ਮਰਵਾਈ ਕਰਾ ਨਿਗਾਹ। ਐਂਪ ਸਬਵੂਫਰ ਵਾਲੀਆਂ ਬਾਈ ਜੀ ਤਾਰਾਂ ਪਈਆਂ ਵੀ ਹੈਗੀਆਂ ਸਾਰੀਆਂ ਗੱਡੀ ਦੇ ਵਿੱਚ, ਸਰਵਿਸ ਵਗੈਰਾ ਹੋਈ ਵੀ ਹੈਗੀ, ਫਿਲਟਰ ਵਗੈਰਾ ਸਾਰੇ ਚੇਂਜ ਆ। ਆਪਣੇ ਕੋਲੇ ਜਿਹੜੀ ਗੱਡੀ ਆ ਜਾਂਦੀ ਹੈ, ਚਾਹੇ ਕਸਟਮਰ ਦੀ ਹੈ ਤੇ ਚਾਹੇ ਆਪਣੀ ਆਪ ਦੀ ਹੈ, ਸਰਵਿਸ ਤਾਂ ਕਹਿਣ ਦੀ ਲੋੜ ਨਹੀਂ ਬਾਈ ਜੀ, ਹੋਈ ਹੋਈ ਹੁੰਦੀ ਹੈ। ਬੈਟਰੀ ਵੀ ਓਕੇ ਆ ਤੇ ਗੱਡੀ ਦਾ ਰੇਟ ਵੀ ਆਪਾਂ ਜਾਇਜ਼ ਹੀ ਦੇ ਦਾਂਗੇ। ਤੇ ਇੱਕ ਦਰਸ਼ਕ ਵੀਰਾਂ ਨੂੰ ਬੇਨਤੀ ਹੈਗੀ ਮੇਰਾ ਵੀਰ, ਜਿਨ੍ਹਾਂ ਨੇ ਗੱਡੀ ਖਰੀਦਣੀ ਹੁੰਦੀ ਹੈ ਉਹੀ ਸੰਪਰਕ ਕਰਨ ਵੀਰ ਬਣ ਕੇ, ਠੀਕ ਹੈ ਬਾਈ ਜੀ। ਤੇ ਇੱਕ ਅੱਠ ਤੋਂ ਅੱਠ ਟਾਈਮਿੰਗ ਹੈਗੀ, ਪੇਜ ਨੂੰ ਫੋਲੋ ਜ਼ਰੂਰ ਕਰ ਲਿਓ। ਤੇ ਗੱਡੀ ਦਾ ਜਿਹੜਾ ਰੇਟ ਆ ਬਾਈ ਜੀ ਦੇਣ ਲੈਣ ਵਾਲਾ, ਉਹ ਦੋ ਲੱਖ ਤੇ ਪਝੱਤਰ ਹਜ਼ਾਰ ਦੀ ਲਾਸਟ ਤੁਹਾਨੂੰ ਮਿਲ ਜੂਗੀ। ਲੱਗੀ ਵੱਜੀ ਕਿਤੋਂ ਨਹੀਂ, ਵੱਡੀ ਜਾਲੀ ਦੇ ਵਿੱਚ ਗੱਡੀ ਤਿਆਰ ਆ, ਐਨ ਓਕੇ ਗੱਲਬਾਤ ਆ, ਪੂਰੀ ਸੋਹਣੀ ਤੇ ਸਾਫ਼ ਸੁਥਰੀ ਆ। ਸੀਟ ਕਵਰ ਪੂਰੇ ਸੋਹਣੇ ਲੱਗੇ ਹੋਏ ਗੱਡੀ ਨੂੰ, ਮੈਟ ਵਗੈਰਾ ਸਭ ਕੁਝ ਓਕੇ ਆ। ਤੇ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ, ਪੇਜ ਨੂੰ ਕਰ ਲਿਓ ਫੋਲੋ। ਧੰਨਵਾਦ।